ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਲਿਬਾਸ ਬੁਟੀਕ ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਮੇਰੇ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਚੈੱਕ ਕਰੋ, ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ, ਇਹ ਕਿਸੇ ਕਸਟਮਰ ਦੇ ਸੂਟ ਰੈਡੀ ਹੋਏ ਨੇ, ਕਾਟਨ ਦੇ ਸੂਟ, ਜਿਨ੍ਹਾਂ ਨੇ ਆਪਣੇ ਕੋਲੋਂ ਹੀ ਸਟਿਚ ਕਰਵਾਏ ਨੇ। ਆਪਣੇ ਕੋਲੋਂ ਸਟਿਚਿੰਗ ਵੀ ਅਵੇਲੇਬਲ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਨੂੰ ਸਿੰਪਲ ਸੋਬਰ ਜਿਹਾ ਰੈਡੀ ਕੀਤਾ ਹੈ ਲੇਸ ਲਗਾ ਕੇ, ਐਂਡ ਇਹਦੇ ਨੈਕ, ਬਾਜ਼ੂ ਐਂਡ ਫੋਰ ਸਾਈਡ ਘੇਰੇ ਤੇ ਵੀ ਆਪਾਂ ਨੇ ਲੇਸ ਲਗਾ ਕੇ ਜਿਹੜਾ ਸੂਟ ਹੈ ਡਿਜ਼ਾਈਨ ਕੀਤਾ ਹੋਇਆ ਹੈ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਸੂਟ ਰੈਡੀ ਹੋਇਆ ਹੈ। ਆਪਣੇ ਕੋਲੋਂ ਸਟਿਚਿੰਗ ਪ੍ਰਾਈਸ ਬਹੁਤ ਹੀ ਘੱਟ ਰੇਟ ਤੇ ਹੈਗਾ ਆ ਬਾਕੀ ਬੁਟੀਕਸ ਦੇ ਨਾਲੋਂ। ਐਂਡ ਜਿਹੜਾ ਨੈਕਸਟ ਸੂਟ ਹੈ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਉਹ ਵੀ ਕਾਟਨ ਦਾ ਸੂਟ ਹੈ, ਜਿਸ ਨੂੰ ਆਪਾਂ ਲੇਸ ਲਗਾ ਕੇ ਡਿਜ਼ਾਈਨ ਕੀਤਾ ਹੋਇਆ ਹੈ। ਇਹ ਤੁਸੀਂ ਚੈੱਕ ਕਰੋ, ਇਸ ਤਰ੍ਹਾਂ ਇਹ ਲੇਸ ਲਗਾ ਕੇ ਰੈਡੀ ਹੋਇਆ ਹੈ। ਇੱਧਰ ਘੇਰੇ ਤੇ ਵੀ ਆਪਾਂ ਨੇ ਦੋ ਟਾਈਪ ਦੀ ਲੈਸ ਜਿਹੜੀ ਹੈ ਉਹ ਆਪਾਂ ਯੂਜ਼ ਕੀਤੀ ਹੈ, ਐਂਡ ਇਹਦੇ ਬਾਜੂ ਤੇ ਵੀ ਸੇਮ ਹੀ ਡਿਜ਼ਾਈਨ ਕੀਤਾ ਹੋਇਆ ਹੈ। ਤੁਸੀਂ ਚਾਹੋ ਤਾਂ ਸਟਿਚ ਔਰ ਅਨਸਟਿਚ ਸੂਟ ਵੀ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ, ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਹੈਗੇ ਨੇ। ਐਂਡ ਇਹਦੀ ਇਹ ਬਾਟਮ ਹੈ, ਦੁਪੱਟਾ ਵੀ ਇਸ ਦੇ ਨਾਲ ਲਵੈਂਡਰ ਕਲਰ ਦੀ ਸ਼ੇਡ ਹੈ। ਅਗਰ ਤੁਸੀਂ ਲੈਣੇ ਹੋਣ ਤਾਂ ਦਿੱਤੇ ਕੰਟੈਕਟ ਨੰਬਰ ਤੇ ਡੀ ਐਮ ਕਰ ਸਕਦੇ ਹੋ। ਇਹ ਸੀਗੇ ਸਟਿਚ ਸੂਟ। ਐਂਡ ਨੈਕਸਟ ਜਿਹੜੇ ਆਪਾਂ ਤੁਹਾਨੂੰ ਸ਼ੋਅ ਕਰਨ ਜਾ ਰਹੇ ਹਾਂ, ਉਹ ਅਨਸਟਿਚ ਸੂਟ ਹੈਗੇ ਆ। ਕਿਸੇ ਨੇ ਵੀ ਬਾਏ ਕਰਨੇ ਹੋਣ ਤਾਂ ਸਾਨੂੰ ਡੀ ਐਮ ਕਰ ਸਕਦੇ ਹੋ। ਇਹ ਤੁਸੀਂ ਚੈੱਕ ਕਰੋ, ਇਹ ਕਾਟਨ ਦਾ ਸੂਟ ਹੈਗਾ ਆ, ਇਹ ਆਪਣੇ ਕੋਲ ਅਵੇਲੇਬਲ ਹੈਗਾ ਆ। ਇਹ ਇਸ ਦੇ ਘੇਰੇ ਤੇ ਡਿਜ਼ਾਈਨ ਆਏਗਾ, ਇਸ ਤਰ੍ਹਾਂ ਔਰਗੈਂਜ਼ਾ ਲੱਗ ਕੇ ਰੈਡੀ ਹੋਇਆ ਹੈ। Then ਇਹਦਾ ਦੁਪੱਟਾ ਜਿਹੜਾ ਕਿ ਮਸਲੀਨ ਦਾ ਦੁਪੱਟਾ ਹੈ, ਇਸ ਤਰ੍ਹਾਂ ਦੇ ਬਾਰਡਰ ਤੇ ਵੀ ਡਿਜ਼ਾਈਨ ਹੈ ਸੇਮ ਘੇਰੇ ਦੀ ਤਰ੍ਹਾਂ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ ਹੈ। ਬਾਕੀ ਜਿਹੜਾ ਇਹ ਸੂਟ ਤੁਸੀਂ ਦੇਖ ਰਹੇ ਹੋ, ਇਸ ਸੂਟ ਦਾ ਪ੍ਰਾਈਸ ਓਨਲੀ ਸਿਕਸ ਫਿਫਟੀ ਹੈ। ਓਨਲੀ ਐਡਵਾਂਸ ਪੇਮੈਂਟ ਅਵੇਲੇਬਲ ਹੈਗੀ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਸੋ ਤੁਸੀਂ ਸਾਡੇ ਕੋਲ ਅਗਰ ਸਟਿਚ ਕਰਵਾਉਣਾ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਇਹਦਾ ਪ੍ਰਾਈਸ ਆ ਜਿਹੜਾ ਬਹੁਤ ਹੀ ਘੱਟ ਹੈਗਾ ਆ ਅਤੇ ਤੁਸੀਂ ਇਹ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਐਂਡ ਨੈਕਸਟ ਇਹ ਜਿਹੜਾ ਸੂਟ ਆਪਾਂ ਤੁਹਾਨੂੰ ਸ਼ੋਅ ਕਰਨ ਜਾ ਰਹੇ ਹਾਂ, ਇਹ ਵੀ ਜਿਹੜਾ ਹੈ ਕਾਟਨ ਦਾ ਸੂਟ ਰੈਡੀ ਹੋਇਆ ਹੈ। ਇਸ ਤਰ੍ਹਾਂ ਇਸ ਦੇ ਘੇਰੇ ਤੇ ਕੰਮ ਹੋਇਆ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਕੋਟਾ ਡੋਰੀਆ ਦਾ ਦੁਪੱਟਾ ਹੈ, ਜਿਸ ਨੂੰ ਕਿ ਲੇਸ ਲਗਾ ਕੇ ਜਿਸ ਦੀ ਫਿਨਿਸ਼ਿੰਗ ਕੀਤੀ ਗਈ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਐਂਡ ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਵੀ ਸੂਟ ਆਪਣੇ ਕੋਲੋਂ ਅਵੇਲੇਬਲ ਹੈਗਾ। ਇਸ ਦਾ ਪ੍ਰਾਈਸ ਓਨਲੀ ਨਾਈਨ ਹੈਗਾ। ਅਗਰ ਕਿਸੇ ਨੇ ਬਾਏ ਬਾਏ ਕਰਨਾ ਹੋਵੇ ਤਾਂ ਦਿੱਤੇ ਕੰਟੈਕਟ ਨੰਬਰ ਤੇ ਡੀ ਐਮ ਕਰ ਸਕਦੇ ਹੋ। ਬਾਕੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈਗੀ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, only advance payment. Thank you.